ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ sahib ਸ੍ਰੀ ਗਨੀ ਖਾਂ ਨਵੀ ਖਾਂ, ਜਿੱਥੇ ਗੁਰੂ ਗੋਬਿੰਦ ਸਾਹਿਬ ਜੀ ਦੀ ਪੋਤੀ ਦਾ ਘਰ ਹੈ। ਆਓ ਸੰਗਤ ਜੀ, ਸਾਡੇ ਨਾਲ ਬਣੇ ਰਹੋ ਇਸ ਵੀਡੀਓ ਵਿੱਚ। ਅੱਗੇ ਅਸੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਬਾਰੇ ਵਿਸਥਾਰ ਵਿੱਚ ਜਾਣਾਂਗੇ। ਗੱਜ ਕੇ ਫਤਿਹ ਬੁਲਾਓ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਮੈਂ ਸੋਭਾ ਸੁਣ ਕੇ ਆਇਆ।
ਬਿਨਸੇ ਪਾਪ ਘਨੇਰੇ, ਬੰਦਨਾ ਮੈਂ ਉਸ ਨੂੰ ਕਰਾਂ।
ਪਸ਼ੂ ਪਰੇਤ ਮੁਗਧ ਕੋ ਤਾਰੇ। ਪਸ਼ੂ ਪਰੇਤ ਮੁਗਧ ਕੋ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ sahib ਸ੍ਰੀ ਗਨੀ ਖਾਂ ਨਵੀ ਖਾਂ। ਆਓ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਣਦੇ ਹਾਂ ਅਤੇ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੋਤੀ ਦੇ ਘਰ ਦੇ ਦਰਸ਼ਨ ਕਰਵਾਉਂਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ ਜੀ ਅਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਸ੍ਰੀ ਮਾਛੀਵਾੜਾ ਸਾਹਿਬ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸ਼੍ਰੀ ਗਨੀ ਖਾਂ ਨਵੀ ਖਾਂ। ਇਸ ਪਾਵਨ ਪਵਿੱਤਰ ਸਥਾਨ ਤੇ ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 2 ਦਿਨ ਅਤੇ 2 ਰਾਤਾਂ ਰਹੇ ਸਨ। ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਧਰਤੀ ਤੇ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਗੁਲਾਬੇ ਤੇ ਪੰਜਾਬੇ ਨੇ ਜਦੋਂ ਸਤਿਗੁਰੂ ਜੀ ਨੂੰ ਨਮਸਕਾਰ ਕਰ ਦਿੱਤੀ ਸੀ, ਫਿਰ ਗਨੀ ਖਾਂ ਨਬੀ ਖਾਂ ਜੀ ਨੇ ਸਤਿਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਸਾਡੇ ਘਰ ਵਿਖੇ ਚਰਨ ਪਾਓ। ਗੁਰੂ ਜੀ ਕਹਿਣ ਲੱਗੇ, ਵੇਖਿਓ ਸਾਡੇ ਜਾਣ ਦੇ ਨਾਲ ਤੁਹਾਨੂੰ ਕੋਈ ਮੁਸ਼ਕਲ ਨਾ ਆ ਜਾਵੇ, ਤੁਹਾਡਾ ਘਰ ਨਾ ਉੱਜੜ ਜਾਵੇ। ਭਾਈ ਗਨੀ ਖਾਂ ਤੇ ਨਬੀ ਖਾਂ ਜੀ ਕਹਿਣ ਲੱਗੇ, ਗੁਰੂ ਮਹਾਰਾਜ ਦੇ ਚਰਨ ਪਾਉਣ ਦੇ ਨਾਲ ਘਰ ਉੱਜੜਦੇ ਨਹੀਂ ਹਨ, ਸਗੋਂ ਘਰ ਵਸਦੇ ਹਨ। ਸਤਿਗੁਰੂ ਜੀ, ਤੁਸੀਂ ਜ਼ਰੂਰ ਸਾਡੇ ਘਰ ਚਰਨ ਪਾਓ। ਇਹਨਾਂ ਦੋ ਭਰਾਵਾਂ ਦੀ ਇੰਨੀ ਭਾਵਨਾ ਤੇ ਇੰਨਾ ਪਿਆਰ ਵੇਖ ਕੇ ਗੁਲਾਬੇ ਤੇ ਪੰਜਾਬੇ ਦੇ ਘਰੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹਨਾਂ ਦੇ ਘਰ ਆਏ ਸਨ। ਅਤੇ ਸੰਗਤ ਜੀ, ਤੁਸੀਂ ਜ਼ਰੂਰ ਜਾਣਨਾ ਚਾਹੁੰਦੇ ਹੋਵੋਗੇ ਗਨੀ ਖਾਂ ਤੇ ਨਬੀ ਖਾਂ ਜੀ ਕੌਣ ਹਨ। ਇਹ ਘੋੜਿਆਂ ਦਾ ਵਪਾਰ ਕਰਦੇ ਹੁੰਦੇ ਸਨ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੋੜੇ ਵੇਚਣ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਇਆ ਕਰਦੇ ਸਨ। ਇਹ ਜੋ ਤੁਸੀਂ ਸਾਹਮਣੇ ਕਮਰਾ ਵੇਖ ਰਹੇ ਹੋ, ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 2 ਦਿਨ ਅਤੇ 2 ਰਾਤਾਂ ਰਹੇ ਸਨ। ਇਸ ਕਮਰੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਰਾਮ ਕਰਿਆ ਕਰਦੇ ਸਨ ਤੇ ਭਾਈ ਗਨੀ ਖਾਂ ਤੇ ਨਬੀ ਖਾਂ ਜੀ ਬਾਹਰ ਪਹਿਰੇ ਤੇ ਖੜ੍ਹਿਆ ਕਰਦੇ ਸਨ। ਬਹੁਤ ਹੀ ਪਿਆਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹਨਾਂ ਦੋ ਭਰਾਵਾਂ ਨੇ ਲਿਆ। ਬੜੀ ਭਾਵਨਾ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹਨਾਂ ਨੇ ਸੇਵਾ ਕੀਤੀ।
ਭਾਈ ਗਨੀ ਖਾਂ ਤੇ ਨਵੀ ਖਾਂ ਜੀ ਦੇ ਘਰ ਇੱਕ ਛੋਟੀ ਬੱਚੀ ਹੈ, ਜਿਹੜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਬਹੁਤ ਖੇਡਦੀ ਹੈ। ਜਦੋਂ ਗੁਰੂ ਜੀ ਇੱਥੋਂ ਅੱਗੇ ਵਾਸਤੇ ਰਵਾਨਾ ਹੋਣ ਲੱਗੇ ਤੇ ਇਹ ਬੱਚੀ ਨੇ ਬਹੁਤ ਵਿਰਾਜ ਕੀਤਾ। ਇਸ ਪਾਵਨ ਪਵਿੱਤਰ ਸਥਾਨ ਤੋਂ ਹੀ ਭਾਈ ਗਨੀ ਖਾਂ ਤੇ ਨਵੀ ਖਾਂ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਉੱਚਦੇ ਪੀਰ ਬਣਾ ਕੇ ਲੈ ਕੇ ਗਏ ਸਨ। ਜਦੋਂ ਆਲਮਗੀਰ ਦੀ ਧਰਤੀ ਤੇ ਸਤਿਗੁਰੂ ਜੀ ਪਹੁੰਚੇ ਤਾਂ ਮਹਾਰਾਜ ਜੀ ਨੇ ਇਹ ਦੋ ਭਰਾਵਾਂ ਨੂੰ ਆਖਿਆ, ਤੁਸੀਂ ਹੁਣ ਵਾਪਸ ਆਪਣੇ ਘਰ ਨੂੰ ਚਲੇ ਜਾਓ, ਤੁਹਾਡੀ ਸੇਵਾ ਪ੍ਰਵਾਨ ਹੈ। ਪਰ ਇਹਨਾਂ ਦੋਵਾਂ ਭਰਾਵਾਂ ਨੇ ਅੱਖ 'ਚ ਵਿਰਾਗ ਦੇ ਹੰਝੂ ਆ ਗਏ। ਕਹਿਣ ਲੱਗੇ, ਮਹਾਰਾਜ, ਅਸੀਂ ਤੁਹਾਡੇ ਨਾਲ ਹੀ ਜਾਵਾਂਗੇ। ਪਰ ਗੁਰੂ ਜੀ ਨੇ ਆਖਿਆ, ਨਹੀਂ ਭਾਈ, ਤੁਸੀਂ ਆਪਣੇ ਘਰ ਨੂੰ ਜਾਓ। ਇਹ ਜੋ ਸਾਹਮਣੇ ਤੁਸੀਂ ਹੁਕਮਨਾਮਾ ਦੇਖ ਰਹੇ ਹੋ, ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਲਿਖ ਕੇ ਇਹਨਾਂ ਦੋ ਭਰਾਵਾਂ ਨੂੰ ਦਿੱਤਾ ਸੀ। ਇਹ ਦੋਵੇਂ ਭਰਾਵਾਂ ਨੇ ਘਰ ਆ ਕੇ ਇਹ ਹੁਕਮਨਾਮਾ ਆਪਣੇ ਪਰਿਵਾਰ ਨੂੰ ਸੁਣਾਇਆ ਤੇ ਛੋਟੀ ਬੱਚੀ ਨੇ ਆਖਿਆ, ਪਿਤਾ ਜੀ, ਤੁਹਾਨੂੰ ਗੁਰੂ ਸਾਹਿਬ ਨੇ ਆਪਣੇ ਪੁੱਤਰ ਦਾ ਖਿਤਾਬ ਦਿੱਤਾ ਹੈ ਤੇ ਮੈਂ ਗੁਰੂ ਜੀ ਦੀ ਕੀ ਲੱਗੀ? ਤਾਂ ਗਨੀ ਖਾਂ ਜੀ ਨੇ ਆਖਿਆ, ਧੀਏ, ਤੂੰ ਗੁਰੂ ਸਾਹਿਬ ਜੀ ਦੀ ਪੋਤੀ ਹੈ। ਗੁਰੂ ਸਾਹਿਬ ਜੀ ਦੇ ਪੁੱਤਰ ਦੁਨੀਆ ਤੇ ਬਹੁਤ ਹੋਣਗੇ, ਪਰ ਗੁਰੂ ਸਾਹਿਬ ਜੀ ਦੀ ਪੋਤੀ ਕੇਵਲ ਤੇ ਕੇਵਲ ਤੂੰ ਹੀ ਹੈ। ਇਹ ਸੀ ਗੁਰਦੁਆਰਾ ਸਾਹਿਬ ਜੀ ਸ੍ਰੀ ਗਨੀ ਖਾਂ ਨਵੀ ਖਾਂ ਜੀ ਦਾ ਇਤਿਹਾਸ। ਤੁਹਾਨੂੰ ਸੁਣ ਕੇ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।